ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਚਲੋ ਮੱਝਾਂ ਗਾਵਾਂ ਦਾ ਇਹ ਤੁਹਾਨੂੰ ਪਤਾ ਹੀ ਕੰਮ ਚੱਲੀ ਜਾਂਦਾ। ਤੇ ਅੱਜ ਮੇਰੇ ਭਰਾ ਦੇ ਮੁੰਡਾ ਹੋਇਆ ਤੇ ਹੋਇਆ ਹੀ ਬੜੇ ਟਾਈਮ ਬਾਅਦ ਆ, ਠੀਕ ਹੈ। ਤੇ ਅੱਜ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨੇ ਆ ਹਰੇਕ ਨੇ, ਵਪਾਰੀ ਵੀ ਹਰੇਕ ਹੀ ਕਰੇ, ਠੀਕ ਹੈ ਨਾ। ਤੇ ਆਪਾਂ ਹੁਣ ਵਧਾਈਆਂ ਦਈਏ, ਵੇਖੋ ਕਿੰਨੇ ਆਏ ਵਧਾਈ ਦੇਣ ਵਾਸਤੇ, ਠੀਕ ਹੈ। ਇਹ ਵੀ ਟਾਈਮ ਇਹਨਾਂ ਨੂੰ ਵਿਚਾਰਿਆਂ ਨੂੰ ਆਸ ਹੁੰਦੀ ਆ, ਤੇ ਅੱਜ ਫਿਰ ਆਸ ਮਹਾਰਾਜ ਨੇ ਪੂਰੀ ਕੀਤੀ ਆ। ਤੇ ਬਾਈ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਹਿਲਾਂ ਤੈਨੂੰ ਬਾਈ ਮੁਬਾਰਕਾਂ ਭਰਾਵਾ।
ਫੜ ਕੇ ਲੈ ਆਂਦਾ ਰੈੜੀ
ਇਹ ਪਿਓਰ ਸੌਂਗ ਆ, ਪਿਓਰ ਪੰਜਾਬੀ ਸੌਂਗ ਆ। ਇਹ ਆਵਾਜ਼ ਵੇਖੋ ਇਹਨਾਂ ਵਿਚਾਰੀਆਂ ਦੀ, ਆਵਾਜ਼ ਕਿੰਨੀ ਸੋਹਣੀ ਆ। ਨੱਚ ਲੈ ਕੋਈ, ਨੱਚ ਲੋ।
ਚਾਚੇ ਦੀ, ਚਾਚੇ ਦੀ ਗੋਗੜ ਹਿੱਲੇ ਵੇ ਚਾਚੇ ਦੀ। ਚਲੇ ਆਂਦੀ ਮਾਇਆ ਭੰਗੜਾ ਪਾ ਕੁੜੀਓ।
ਚਲੋ, ਇਹ ਪਰਮਾਤਮਾ ਐਂ ਚੜ੍ਹਦੀ ਹੋਏ ਰੱਖੇ। ਜਾ ਕੇ ਹੁਣ ਤੂੰ ਵੀ ਨੱਚ ਲਾ। ਨਹੀਂ, ਕੈਮਰਾਮੈਨ ਨੱਚ ਲੈ। ਨੱਚ ਲਾ। ਕੈਮਰਾ ਹੋ ਜਾ ਅੱਗੇ। ਐ ਕੈਮਰਾ ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਆ ਜਾ। ਓਏ ਆ ਜਾ, ਕੈਮਰਾਮੈਨ ਆ ਜਾ। ਆ ਜਾ, ਕੁਛ ਨੀ ਹੁੰਦਾ। ਇਹ ਖੁਸ਼ੀਆਂ ਬੜੇ ਟਾਈਮ ਬਾਅਦ ਆਈ, ਇਸ ਨੱਚ ਲਾ, ਕੋਈ ਨਹੀਂ। ਗਗਨ ਸਿਆਂ, ਮੂੰਹ ਮਿੱਠਾ ਕਰਾ ਇਹਨਾਂ ਦਾ।
ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਦੇ ਕਰਦਾ ਨੀ। ਉਹ ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ। ਲਿਆਂਦੀ ਸੂਆ ਗਿੱਧਾ ਤਰਚਦਾ, ਬੇਲਾਂ ਵਾਰੇ ਬੂਆ ਗਿੱਧਾ ਤਰਚਦਾ, ਲਿਆਂਦੀਆਂ ਭੈਣਾਂ ਗਿੱਧਾ ਤਰਚਦਾ, ਬੇਲਾਂ ਵਾਰੇ ਭੈਣਾਂ ਗਿੱਧਾ ਤਰਚਦਾ। ਲਿਆਂਦੀ ਚੂਰੀ ਬਾਬੇ ਨਾਨਕ ਨੇ, ਆਸ ਕੀਤੀ ਪੂਰੀ ਬਾਬੇ ਨਾਨਕ ਨੇ। ਉਹ ਛੰਨਾ ਛੰਨੇ ਦੇ ਵਿੱਚ ਚੂਰੀਆਂ ਵੇ, ਅੱਜ ਹੋਈਆਂ ਮੁਰਾਦਾਂ।
ਹਾਂ, ਹਾਂ, ਵਾ ਠੀਕ ਆ। ਸਹੀ।
ਕੋਠੇ ਤੈਨੂੰ ਮਿਲਣ ਵਧਾਈਆਂ, ਚੜ੍ਹੇ ਕੋਠੇ ਤੈਨੂੰ ਮਿਲਣ ਵਧਾਈਆਂ। ਓ ਡੈਡੀ ਨੂੰ ਵਧਾਈਆਂ, ਨਾਲੇ ਮੰਮੀ ਨੂੰ ਵਧਾਈਆਂ, ਡੈਡੀ ਨੂੰ ਵਧਾਈਆਂ, ਨਾਲੇ ਮੰਮਾ ਨੂੰ ਵਧਾਈਆਂ। ਓ ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ, ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ। ਓ ਭੈਣਾਂ ਨੂੰ ਵਧਾਈਆਂ, ਨਾਲੇ ਵੀਰਾਂ ਨੂੰ ਵਧਾਈਆਂ, ਭੈਣਾਂ ਨੂੰ ਵਧਾਈਆਂ, ਨਾਲੇ ਵੀਰਾਂ ਨੂੰ ਵਧਾਈਆਂ। ਓ ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ, ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ। ਓ ਚਾਚੇ ਨੂੰ ਵਧਾਈਆਂ, ਨਾਲੇ ਚਾਚੇ ਨੂੰ ਵਧਾਈਆਂ, ਚਾਚੀ ਨੂੰ ਵਧਾਈਆਂ, ਨਾਲੇ ਚਾਚੇ ਨੂੰ।
ਬੁਲਾਓ ਬੀਬੀ ਨੂੰ ਵਿਚਾਰੀ ਨੂੰ, ਉਹ ਵੀ ਮਾੜਾ।
ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ, ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ। ਵਧਾਈਆਂ ਨਾਲੇ ਦਾਦੇ ਨੂੰ ਵਧਾਈਆਂ, ਦਾਦੀ ਨੂੰ ਵਧਾਈਆਂ ਨਾਲੇ ਦਾਦੇ ਨੂੰ, ਓ ਮਾਮੇ ਨੂੰ ਵਧਾਈਆਂ ਨਾਲੇ ਮਾਮੀ ਨੂੰ ਵਧਾਈਆਂ, ਮਾਮੇ ਨੂੰ ਵਧਾਈਆਂ ਨਾਲੇ ਨਾਨੀ ਨੂੰ ਵਧਾਈਆਂ। ਓ ਵੇਖ ਸਰਦਾਰਾ ਸਾਡੇ ਰੌਣਕਾਂ ਵੇ ਆਈਆਂ। ਓ ਵੇਖ
ਨੱਚੋ ਨੱਚੋ ਰੁੱਤ
ਨੱਚਣ ਦੀ ਆਈ ਏ, ਨੱਚੋ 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 ਰੁੱਤ ਨੱਚਣ ਦੀ ਆਈ ਏ। ਓ ਤੇਰੀ ਮੁੰਡੇ ਜੋੜੀ ਜੋੜੀ ਬਣਾਈ ਏ, ਜੋੜੀ ਬਣਾਈ ਏ। ਨੱਚੋ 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 ਰੁੱਤ ਨੱਚਣ ਦੀ ਆਈ ਏ। ਵੱਜਦੀ ਏ ਤਾੜੀ, ਗਿੱਧਾ ਪੈਂਦਾ ਮੁਟਿਆਰਾਂ ਦਾ, ਵੱਜਦੀ ਏ ਤਾੜੀ, ਗਿੱਧਾ ਪੈਂਦਾ ਮੁਟਿਆਰਾਂ ਦਾ। ਝੱਲਿਆ ਨਾ ਜਾਣਾ ਏ ਰੋਅਬ ਸਰਕਾਰਾਂ ਦਾ। ਤੇ ਧਰਤੀ ਹਲਾਈ ਏ, ਧਰਤੀ ਹਲਾਈ ਏ। ਓ ਨੱਚੋ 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 ਰੁੱਤ ਨੱਚਣ ਦੀ ਆਈ ਏ, ਨੱਚੋ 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 ਰੁੱਤ ਨੱਚਣ ਦੀ ਆਈ।
ਓ ਰੰਗਲੇ
ਪਰਾਂਦੇ ਗੁੱਤਾਂ ਬੰਨ੍ਹਦੇ ਹੁੰਦੇ ਨਾਰਾਂ ਦੇ, ਰੰਗਲੇ ਪਰਾਂਦੇ ਗੁੱਤਾਂ ਬੰਨ੍ਹਦੇ ਹੁੰਦੇ ਨਾਰਾਂ ਦੇ। ਓ ਸ਼ਗਨਾਂ ਦੇ ਗੀਤ ਅੱਜ ਗਾਏ ਮੁਟਿਆਰਾਂ ਦੇ।
ਗਿੱਧੇ ਗਿੱਧੇ ਲਾਲੀ ਅੱਜ ਸਾਰਿਆਂ ਤੇ ਛਾਈ ਐ,
ਸਾਰਿਆਂ ਤੇ ਛਾਈ ਐ। ਨੱਚੋ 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 ਰੁੱਤ ਨੱਚਣ ਦੀ ਆਈ ਐ, ਨੱਚੋ
ਨੱਚੋ।
ਵੀਰ ਘਰ ਪੁੱਤ ਜੰਮਿਆ, ਓ ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ। ਓ ਝੰਡਾ ਚੜ੍ਹਿਆ ਦਾਜ ਦੇ ਵੇ, ਵੇ ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਵੇ ਟਾਹਲੀ ਉੱਤੇ ਬੋਲ ਤੋਤਿਆ, ਬੱਲੇ ਬੱਲੇ ਵੇ ਟਾਹਲੀ ਉੱਤੇ ਬੋਲ ਤੋਤਿਆ, ਤੇਰੇ ਰੰਗ ਦਾ ਮੈਂ ਸੂਟ ਸਿਵਾਵਾਂ, ਟਾਹਲੀ ਉੱਤੇ ਬੋਲ ਤੋਤਿਆ।
ਚਲੋ, ਬਸ ਕਰੋ, ਬਸ ਕਰੋ, ਬਸ।
ਬੱਲੇ ਬੱਲੇ ਕਰਦੀਆਂ ਜਾਈਏ, ਛਾਲਾਂ ਮਾਰ।
ਆਵਾਜ਼ ਬੜੀ ਤੁਹਾਡੀ, ਬਹੁਤ ਸੋਹਣੀ ਆਵਾਜ਼ ਆ। ਚਲੋ, ਤੁਹਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਨਹੀਂ? ਹਾਂ।
ਚਾਅ ਈ ਬੜਾ ਚੜ੍ਹ ਗਿਆ ਸੁਣਦੇ ਹੀ ਬਈ।
ਹਾਂ, ਬਿਲਕੁਲ, ਬਿਲਕੁਲ।
ਪਰ ਆਈਆਂ ਸੀ ਹਾੜ੍ਹੀ ਦੇ ਵਿੱਚ।
ਹਾਂ।
ਬੇਬੇ ਨੇ ਇੱਥੋਂ ਬੈਠੀਆਂ ਨੇ ਸਾਨੂੰ 100 ਰੁਪਈਆ ਦਿੱਤਾ, ਉੱਥੋਂ ਬੋਰਾ ਕਣਕ ਦਿੱਤੀ।
ਹੁਣ ਲਿਆ ਦੇ।
ਜਦੋਂ ਦੀ ਆਸ ਕਰੀ ਜਾਂਦੀ ਮੈਂ ਪਿੰਡ ਦੇ ਵਿੱਚ, ਸੁਣ।
5100 ਲਿਆ ਦੇ।
ਦੇਖ ਮੇਰੀ ਸੁਣ।
ਪਿੰਡ ਦਾ ਜੇ ਕਾਕਾ ਆ ਗਿਆ ਨਾ, ਉਦਣ ਲੈ
ਨਹੀਂ, ਦੇਣਗੇ, ਦੇਣਗੇ। 5100 ਨਹੀਂ।
ਅੱਜ ਤਾਂ ਕੱਟਾ ਲੈ ਕੇ ਜਾਣਾ ਤੇਰੇ ਕੋਲ।
ਕੱਟਾ?
ਕੱਟਾ ਦੇ ਦੂੰਗਾ ਮੈਂ।
ਕੱਟਾ, ਕੱਟਾ ਲੈ ਜਾਣਾ, ਕੱਟਾ।
ਹੋਰ ਰੇਹੜਾ ਬਣਾਉਣਾ ਸੀ ਵੀ।
ਅੱਛਾ।
ਉਹ ਗਾਣਾ ਨਹੀਂ ਸੁਣਿਆ, ਗੱਡੇ ਤੇ ਮੈਂ ਚੜ੍ਹਦੀ ਗੜੀ।
ਗਗਨ, ਮੇਰੀ ਸੁਣ ਗੱਲ, ਤੂੰ ਐਂ ਕਰ, ਤੂੰ ਲੋੜ ਹੀ ਨਹੀਂ, ਕੱਟਾ ਦੇ ਦੇ ਬਸ।
ਕੱਟਾ ਨਹੀਂ ਆ।
ਆਹ ਲੈ ਮੱਝ ਲਾ ਦੇ।
ਕਿਹੜੀ ਦਾ?
ਉਹ ਦਾਦੀ ਆ ਗਈ।
ਉਹ ਮੱਝ ਕਿੱਥੋਂ ਦਵਾਂਗੇ, ਵੇਚਾਂਗੇ?
ਆਂਦੀ ਦਾਦੀ ਗਿੱਧਾ ਤਾਲੇ ਦਾ ਗੇੜਾ ਲਾਵੇ ਦਾਦੀ।
ਉਹ ਦਾਦੀ, ਦਾਦੀ ਆ ਗਈ।
ਦਾਦੀ ਆ ਗਈ।
ਤੇਰੀ ਦਾਦੀ ਨੂੰ ਗੋਡੇ ਗੋਡੇ ਚਾਅ ਮੁੰਡੇ, ਤੇਰੀ ਦਾਦੀ ਨੂੰ ਗੋਡੇ ਗੋਡੇ।
ਬੱਲੇ ਵੇ ਦਾਦੀ ਦੀ,
ਦਾਦੀ ਦੀ ਕੋਕੜੇ ਵੇ ਦਾਦੀ ਦੀ
ਦਾ ਮੁੰਡੇ ਤੇ ਲੱਭਣ ਦੀ
ਗੋਡੇ ਗੋਡੇ ਚਾਅ ਮੁੰਡੇ ਤੇਰੀ ਦਾਦੀ ਨੂੰ।
ਦੀ ਚੂਰੀ ਬਾਬੇ
ਨਾਨਕ ਨੇ ਆਸ ਕੀਤੀ ਪੂਰੀ, ਬਾਬੇ ਨਾਨਕ ਨੇ ਆਸ ਕੀਤੀ ਪੂਰੀ।
ਮੈਂ ਚੰਨੇ
ਦੇ ਵਿੱਚ ਚੂੜੀਆਂ ਵੇ, ਅੱਜ ਹੋਈਆਂ ਪੂਰੀਆਂ।
ਚਲੋ, ਬਸ ਕਰੋ, ਬਸ ਕਰੋ। ਚਲੋ ਠੀਕ ਹੈ, ਫਿਰ ਕਰਦੇ ਕੰਮ ਸ਼ੁਰੂ ਮੱਝਾਂ ਵਾਸਤੇ। ਸਤਿ ਸ਼੍ਰੀ ਅਕਾਲ। ਤੇ ਇੱਕ ਵਾਰ ਤੁਹਾਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਗਗਨਦੀਪ ਘਰੇ ਪਹੁੰਚੇ ਹੋਏ ਆ ਤੇ ਅੱਜ ਬਹੁਤ ਖੁਸ਼ੀ ਵਾਲਾ ਦਿਨ ਆ ਤੇ ਇਹਦੇ ਭਰਾ ਦੇ ਮੁੰਡਾ ਹੋਇਆ ਤੇ ਹੋਇਆ ਵੀ ਬੜੇ ਟਾਈਮ ਬਾਅਦ, ਠੀਕ ਹੈ ਜੀ। ਚਲੋ ਤੁਹਾਨੂੰ ਪਤਾ ਹੈ, ਹਰੇਕ ਨੂੰ ਖੁਸ਼ੀ ਹੁੰਦੀ ਆ, ਪਰ ਜਿਹੜੀ ਇਹ ਖੁਸ਼ੀ ਹੁੰਦੀ ਨਾ, ਇਹ ਖੁਸ਼ੀ ਸਭ ਤੋਂ ਵੱਧ ਆ, ਕਿਉਂਕਿ ਇਹਦੇ ਬਿਨਾਂ ਤੁਹਾਨੂੰ ਪਤਾ ਗਾਂਹ ਵੰਸ਼ ਨਹੀਂ ਵੱਧਦਾ, ਠੀਕ ਹੈ। ਬਾਕੀ ਪ੍ਰਮਾਤਮਾ ਨਾ ਹਰੇਕ ਦੀ ਸੁਣੇ।
ਉਹ ਪਰਲਾ ਬੂਹਾ ਢੋਲੇ।
ਚਲੋ ਅੱਜ ਇਹਨੇ ਸੁਣੀ ਹੈ ਵਿਚਾਰਿਆਂ ਦੀ। ਉਹ ਕਹਿੰਦੇ ਨਾ 12 ਸਾਲ ਰੂੜੀ ਨਹੀਂ ਸੁਣਦਾ, ਪਰ ਅੱਜ ਇਹਨੇ ਵਿਚਾਰਿਆਂ ਨੇ ਉਹ ਕੰਮ ਬਣਾਇਆ ਜੀ, ਠੀਕ ਹੈ ਜੀ। ਤੇ ਗਗਨ ਜੀ, ਪਹਿਲਾਂ ਮੁਬਾਰਕਾਂ ਤੁਹਾਨੂੰ ਫੇਰ ਦੁਆਰ ਤੋਂ, ਠੀਕ ਹੈ ਨਾ?
ਤੁਹਾਨੂੰ ਬਾਈ ਬਹੁਤ ਬਹੁਤ।
ਹਾਂ, ਮੁਬਾਰਕਾਂ ਤੁਹਾਨੂੰ ਭਰਾਵਾ ਬਹੁਤ ਬਹੁਤ। ਤੇ ਇੱਥੇ ਬੜਾ ਰੌਣਕ ਮੇਲਾ ਲੱਗਿਆ ਤੇ ਤੁਹਾਨੂੰ ਵੀਡੀਓ ਪਤਾ ਲੱਗ ਹੀ ਜਾਣਾ। ਤੇ ਬਹੁਤ ਚਲੋ ਭੈਣਾਂ ਵਿਚਾਰੀਆਂ ਤਰਨ ਤਾਰਨ ਆਈਆਂ, ਉਹਨਾਂ ਨੂੰ ਵੀ ਆਸ ਹੁੰਦੀ ਹੈ, ਜੇ ਆਸ ਤੇ ਆਈਆਂ ਅੱਜ ਉਹ, ਠੀਕ ਹੈ ਨਾ?
ਆਸ ਨਹੀਂ, ਆਸ ਪਰ ਬਾਈ ਸੁਣੀ ਬੜੇ ਚਿਰ ਪਿੱਛੋਂ ਮਾਂ।
ਚਲੋ ਕੋਈ ਨਹੀਂ।
ਚਾਰ ਹੀ ਗੁੱਡੀਆਂ। ਅੱਜ ਆਂਦੇ ਨਹੀਂ ਹੁੰਦੇ ਕਿ ਮਾਲ ਨੂੰ ਵਾਗੀ ਮਿਲ ਗਿਆ।
ਹਾਂ, ਹਾਂ।
ਅੱਜ ਵਾਗੀ ਮਿਲ ਗਿਆ।
ਚਲੋ।
ਮੇਰੇ ਵੀਰੇ 14 ਸਾਲ ਬਾਅਦ ਚ ਹੋਇਆ ਸੀ।
ਹਾਂਜੀ।
ਮੇਰੇ ਵੀ 14 ਸਾਲ ਬਾਅਦ ਚ ਹੋਇਆ ਸੀ ਬੇਟਾ।
14 ਸਾਲ।
ਅੱਜ ਸਾਡੀਆਂ ਸਾਰੀਆਂ ਕੱਜੀਆਂ ਗਈਆਂ।
ਮੇਰੇ 14 ਸਾਲ ਬਾਅਦ ਚ ਹੋਇਆ ਤੇ ਬੇਬੇ ਨਾਨਕੀ ਚੋਰੀ ਹੋ ਗਿਆ ਸੀ। ਆ ਪਿੱਛੇ ਜਿਹੀ ਖਬਰ ਨਹੀਂ ਲੱਗੀ ਬੜੀ ਜਲਦੀ?
ਹਾਂ, ਹਾਂ, ਹਾਂ।
ਉਹ ਆਪਣਾ ਬੇਟਾ ਸੀ।
ਅੱਛਾ।
ਬੜੇ ਜ਼ੋਰ ਨਾਲ।
ਮਿਲ ਗਿਆ ਸੀ ਕਿ ਨਹੀਂ?
ਹਾਂ, ਮਿਲ ਗਿਆ ਸੀ ਲੁਧਿਆਣੇ ਤੋਂ।
ਅੱਛਾ।
ਅਬੇ ਬੜੀ ਵੀਡੀਓ ਲਾਈ ਸੀ ਆਪਾਂ ਵੀ, ਹਰ ਇੱਕ ਚੈਨਲ ਤੇ ਪਾਈ ਸੀ।
ਹਾਂ, ਹਾਂ, ਹਾਂ।
ਤੇ ਵੀਰੇ ਜਦੋਂ ਬੇਟਾ ਹੁੰਦਾ ਨਾ ਘਰੇ ਤੇ ਘਰ ਦੇ ਮਾਹੌਲ ਹੀ ਵੱਖਰੇ ਹੋ ਜਾਂਦੇ।
ਨਹੀਂ ਬਾਈ, ਸਾਡਾ ਤੇ ਮਾਹੌਲ ਹੀ ਵੱਖਰਾ ਹੋ ਗਿਆ।
ਮੈਂ ਨਾ ਵੀਰੇ ਤੁਹਾਡੇ ਨਾਲ ਤੁਹਾਡੇ ਵਾਂਗੂ ਹੀ ਮੇਰਾ ਹਾਲਾਤ ਸੀ।
ਅਸੀਂ ਤੇ ਬਾਈ ਟੁੱਟੇ ਹਾਂ ਕਰਾਂ।
14 ਸਾਲ ਬਾਅਦ ਮੇਰੇ ਹੋਇਆ।
ਟੁੱਟੇ ਹਾਂ ਤੇ ਜਿਹੜੀ ਗੱਲ ਆ, ਬੜੀ ਮਹਾਰਾਜ ਨੇ ਸੁਣੀ ਆ।
ਬੜੀਆਂ ਬੜੀਆਂ ਉਮਰਾਂ ਕਰੇ।
ਹਾਂ।
ਚਲੋ ਐਂ ਹੀ ਆ,
ਹੈਗਾ ਰੱਬ।
ਹਾਂਜੀ ਜੀ।
ਹੈ ਕਿਉਂ ਨਹੀਂ ਹੈਗਾ? ਹੈਗਾ,
ਆਪਾਂ ਨੇ ਨਹੀਂ ਹੈਗਾ, ਪਰ ਉਹ ਪਰਖ ਕਰਦਾ ਹੈ ਕਰਾਂ।
ਕਰਦੇ ਆ।
12 ਸਾਲ ਜਿੱਦਾਂ ਬਾਈ ਨੇ ਆਖਿਆ ਰੂੜੀ ਦੀ, ਰੂੜੀ ਵਾਲਾ ਹਿਸਾਬ 12 ਸਾਲ ਰੂੜੀ ਪਈ ਰਵੇ ਆਖੀ ਦੀ, ਉਹ ਵੀ ਚੁੱਕ ਲਈ ਹੁਣ।
ਰੂੜੀ ਵਾਲਾ ਹਿਸਾਬ।
14 ਸਾਲ ਬਾਅਦ।
ਕਿਉਂਕਿ ਜੀ ਇਹ ਪਤਾ ਗੱਲ ਕੀ ਹੈ,
ਸਾਡੇ ਪਰਿਵਾਰ 'ਚ ਇੱਕੋ ਹੀ ਵੰਸ਼ ਸੀ ਬਸ, ਆਵੇ ਖਲੋਤਾ ਮੁੰਡਾ ਸਾਡਾ।
ਅੱਛਾ, ਅੱਛਾ।
ਹਾਂ।
ਚਲੋ, ਮਹਾਰਾਜ ਸੱਚੇ ਪਾਤਸ਼ਾਹ ਬੜੀਆਂ ਬੜੀਆਂ ਉਮਰਾਂ ਕਰੇ।
ਇਹੋ ਇਹਨੂੰ ਰੱਬ ਨੇ ਭਰਾ ਦੇਤਾ ਅੱਜ ਇੱਕ ਹੋਰ।
ਚਲੋ।
ਸਾਡਾ ਪਰਿਵਾਰ ਦਾ ਵਾਧਾ ਪੈ ਗਿਆ।
ਹਾਂ, ਬਿਲਕੁਲ ਜੀ, ਬਿਲਕੁਲ।
ਵਾਧਾ ਹੋ ਗਿਆ। ਸਾਡੀ ਆਸ, ਸਾਨੂੰ ਆਸ ਬੱਝ ਗਈ ਹੁਣ।
ਚਲੋ।
ਆਸ।
ਤੇ ਅੱਜ ਬਾਈ ਕੋਲ ਮਹੀਆਂ ਵੀ ਬੜੀਆਂ ਚੰਗੀਆਂ ਤੇ ਮੇਰਾ ਵੀਰ ਅੱਜ ਕਮੈਂਟ ਕਰਿਆ
ਬਾਈ ਨੇ ਨਾਲ ਦੇ ਲਈਆਂ ਵਾ, ਮੈਂ ਕੱਲ ਦਾ ਇੱਥੇ ਨਹੀਂ ਆ।
ਹਾਂ, ਤੇ ਨਾਲ ਮਹੀਆਂ ਵੀ ਅੱਜ ਫਿਰ ਵੇਖ ਲਿਓ ਤੁਸੀਂ ਕਿਹੜੇ।
ਮਹੀਆਂ ਵੀ ਵਲੈਤਣ ਗਾਵਾਂ ਹੀ ਲਈਆਂ ਵਾ।
ਵਲੈਤਣ ਬਾਈ।
ਰੱਬ ਨੇ ਦਿੱਤੀਆਂ। ਕੱਲ ਪ੍ਰਕਾਸ਼ ਪੁਰਬ ਦੁਆਰਾ ਸੀ। ਜਦੋਂ ਮਾਲਕ ਨੇ ਸੁਣੀ, ਬੜਾ ਕਰਮ ਵਾਲਾ ਦਿਨ ਹੀ ਕੱਲ, ਪ੍ਰਕਾਸ਼ ਦਿਹਾੜਾ ਸੀ, ਬੜਾ ਕਰਮ ਵਾਲਾ ਦਿਨ ਚੜਿਆ ਆਪਣਾ।
ਹਾਂ, ਤੇ ਵੇਲੋ ਮਹਾਰਾਜ ਦਾ ਇੱਕ ਦਿਨ ਸੀ, ਕਰਮ ਵਾਲਾ ਦਿਨ ਹੋਇਆ। ਬਿਲਕੁਲ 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 ਬਿਲਕੁਲ।
ਹਾਂਜੀ, ਅਸੀਂ ਤਾਂ ਨਹੀਂ, ਰੱਬ ਸਾਰਿਆਂ ਨੂੰ ਦਵੇ।
ਚਲੋ ਮਹਾਰਾਜ ਉਮਰ ਲੰਮੀ ਕਰੇ।
ਹਾਂ ਚਲੋ, ਮਾਲਕ ਰੱਬ ਲੰਮੀ ਉਮਰ ਕਰੇ, ਹੋਰ ਕੋਈ ਜੀ।
ਹਾਂ ਬਿਲਕੁਲ ਜੀ, ਠੀਕ ਆ, ਬਸ ਜੀ ਬਸ ਬਸ।
ਹਾਂ ਹਾਂਜੀ,
ਚਲੋ ਕਰੋ ਜੀ ਸ਼ੁਰੂ, ਦੱਸੋ ਫਿਰ।
ਆਹ ਸੰਦੀਪ ਸਿੰਘ, ਝੋਟੀ ਕੱਲ ਦੀ ਸੂਈ ਆ।
ਹਾਂਜੀ
ਮੈਂ ਨਾ ਜੀ ਚੱਡਾ ਇਹਨੂੰ ਕਮਾਲਾਂ ਹੀ ਵਾਲਾ ਲਾਇਆ।
ਠੀਕ ਆ, ਤੋਰੋ ਕਰਾ ਦੇ।
ਹਾਂ,
ਲਓ ਜੀ ਵੇਖੋ ਕਰਾ ਦੇ।
ਆਪਾਂ ਨਹੀਂ ਕਹਿਣਾ, ਰਿਕਾਰਡ 15 16 ਕਿਲੋ ਦਾ ਵਾ।
ਲਓ ਚੈੱਕ ਕਰੋ ਕਰਾ ਦੇ।
ਕੋਈ ਸਮਝ ਕਰਕੇ ਲਵੇ, 11 12 ਕਿਲੋ ਬੋਲਾ ਹੀ ਆ।
ਆ ਵੇਖੋ ਲੇਵਾ ਵੇਖੋ ਮੈਂ ਦਾ।
ਕੱਲੀ ਕੱਲੀ ਨਾੜ ਆ ਨਾ ਜਿਹੜੀ ਚੱਡੇ ਦੀ, ਜਾਂ ਕੱਲੀ ਕੱਲੀ ਨਾੜ ਜਿਹੜੀ ਚੱਡੇ ਦੀ, ਉਹ ਗਿਣ ਲਿਓ ਭਾਵੇਂ।
ਹਾਂਜੀ ਬਿਲਕੁਲ ਬਿਲਕੁਲ, ਕੁਆਲਿਟੀ ਮੈਂ ਦੀ ਤੇ ਦਰਮਿਆਨੇ ਕਰਦੀ ਆ, ਬਾਹਲੀ ਵੱਡੀ ਮੱਝ ਨਹੀਂ ਗੀ।
ਬਹੁਤੀ ਵੱਡੀ ਨਹੀਂ ਜੋ।
ਹਾਂ ਦਰਮਿਆਨੇ ਕਰਦੀ ਆ, ਪਰ ਮੈਂ ਦੁੱਧ ਵਾਲੀ ਆ।
ਹਾਂ, ਇੱਧਰ ਵੇਖ ਲਾ, ਇੱਧਰ ਵੇਖ ਇੱਧਰ ਕੈਮਰਾਮੈਨ ਲਿਆਓ ਇੱਥੇ। ਕੱਲੀ ਕੱਲੀ ਨਾੜ ਪਰਲੇ ਬੰਨੇ ਕਰਕੇ ਵੇਖ।
ਲੈ ਚਲੋ, ਲੈ ਚਲੋ,
ਨਹੀਂ ਨਹੀਂ, ਕੁਛ ਨਹੀਂ ਕਹਿੰਦੀ।
ਚੱਲਣ ਦੋ ਕਰੋ। ਆ ਜਾ ਰਹੀਆਂ ਵਿਚਾਰੀਆਂ। ਚਲੋ ਬੜਾ
ਚੰਗਾ ਪੁੱਤ, ਚੰਗਾ
ਚੰਗਾ ਜੀ,
ਬੜਾ ਬੜਾ ਸੋਹਣਾ ਲੱਗਾ।
ਹਾਂ
ਮਹਾਰਾਜ ਬਾਬਾ
ਹਾਂ
ਮਹਾਰਾਜ ਜੀ ਬੜੀ ਬੜੀ ਉਮਰ ਕਰੇ ਤੇਰੇ ਕਾਕੇ ਦੀ, ਨਵਾਂ ਨਰੋਵਾ ਰਵੇ, ਵੱਡਾ ਅਫਸਰ ਬਣੇ।
ਆ ਵੇਖੋ ਲੇਵਾ ਵੇਖੋ ਲੇਵਾ।
ਲੀਜ਼ਾ, ਇੱਧਰ ਲੈ ਕੇ ਆ, ਇੱਧਰ ਲਿਆ ਕੈਮਰਾਮੈਨ, ਇੱਧਰ ਆਓ।
ਇੱਧਰ ਕੈਮਰਾਮੈਨ ਇੱਧਰ ਆਓ ਕਰਾ ਦੇ। ਲੇਵਾ ਦਿੰਦੇ ਕਿ ਨਹੀਂ ਭੈਣ?
ਕੱਲੀ ਕੱਲੀ ਨਾੜ ਦੀਦੀ ਆ, ਫਿਰ ਮੈਂ ਨੂੰ ਚਵਾਈ ਲੱਗੀ ਆ, ਕਹਿਣ ਵਾਲੀ ਗੱਲ ਨਹੀਂ।
ਹਾਂ
ਤਾਜ਼ਾ ਬੱਚਾ, ਕੱਲ ਦੀ ਸੂਈ, ਬੋਲਾ 12 ਕਿਲੋ ਜੇ ਪੁੜੇ ਸਿੱਧੇ ਕਰਦੀ ਮੈਂ।
ਬੋਲੋ ਫਿਰ, ਬੋਲੋ
ਨਹੀਂ ਸਾਹਿਬ, ਮੁੱਲ ਦਾ ਭਾਵੇਂ ਡੂਢ ਕਰਦੇ ਤਾਂ ਹੀ ਦੇ ਦੇਣੀ। ਮੁੱਲ 1.40, 1.35 ਦੇ ਦਾਂਗੇ।
ਕਿੰਨਾ ਮਾਨ ਤੁਹਾਨੂੰ?
ਤੂੰ ਦੱਸ ਦੇ, ਦੋ ਕਰ ਦਾਂਗੇ।
ਪੂਰੇ 30 ਦੀ।
ਇੱਕ 30 ਦੀ ਜੱਸ ਨੂੰ ਦੇਣੀ ਆ ਮਹੀਂ।
ਯੈਸ ਨੋ।
ਮਹੀਂ 16 ਕਿਲੋ ਦੁੱਧ, 17 ਕਿਲੋ ਦਿੰਦੀ ਆ, ਬਾਕੀ ਕੋਈ ਆਪਦੀ ਸਮਝ ਕਰ ਲੇ।
ਬਸ ਦਿਖਾਓ, ਦਿਖਾਓ ਲਿਖ ਰਹੇ ਮੈਂ ਆ ਨਾੜਾ ਨੂੜਾ ਚੈੱਕ ਕਰਾ ਦਿਓ ਕਰੇ।
ਓਨੀ ਗਾਂ ਓਨੀ ਪਛਾਂ, ਗਿੱਠਾਂ ਨਾਲ ਮਿਲ ਲੇ ਭਾਵੇਂ।
ਬਸ ਠੀਕ ਆ, ਚਲੋ ਬਸ ਠੀਕ ਆ, ਆ ਜਾਓ ਇੱਧਰ ਕਰਾ ਦੀ ਹੁਣ।
ਹਾਂ, ਆਹ ਨੀਲੀ ਦੀ ਝੋਟੀ ਆ, ਆ ਸੂਈ, 13 14 ਕਿਲੋ ਦੁੱਧ ਆ ਸੰਦੀਪ ਸਿਆਂ।
ਗੱਬੜ ਸੂਈ 13 ਜੋਰਾ ਕੋਲ ਦੁੱਧ, ਇਹ ਵੀ ਲੈ ਚਲੋ ਕਰਾ ਦੇ। ਇਹ ਵੀ ਉਹਨੇ ਬੱਚਾ ਮਾਰ ਕੱਟੀ ਕੱਢਾ
ਇਹਦੇ ਮਗਰ ਕੱਟੀ ਆ ਸੰਦੀਪ ਸਿਆਂ, ਉਹਦੇ ਮਗਰ ਬੱਚਾ ਵੇਖ ਲੈਂਦੇ ਇੱਕ ਮਿੰਟ।
ਪਰਲੀ ਵਾਲੀ ਪਹਿਲੀ ਨੰਬਰ ਆ। ਤੋਰੋ ਕਰਾ ਦੇ ਇਹਨੂੰ ਵੀ।
ਉਹਦੇ ਮਗਰ ਵੀ ਕੱਟੀ ਆ,
ਲੋ ਕੱਟੀ ਡਬਲ ਫਾਇਦੇ ਹੀ ਚੱਲਣ ਦੋ, ਡਬਲ ਫਾਇਦੇ ਅੱਜ।
ਡਬਲ ਫਾਇਦੇ ਆ ਦੇ। ਹਾਂ, ਝੋਟੀ ਵੇਖ ਸੰਦੀਪ ਸਿਆਂ, 13 ਕਿਲੋ ਦੁੱਧ ਉਹ ਠੰਡਾ ਕਰਕੇ।
ਹਾਂ ਆ ਵੇਖੋ ਕਰੇ ਝੋਟੀ ਵੀ 13 ਕੱਲਾ ਕੱਲਾ ਥਣ ਲੱਗਾ ਹੋਇਆ।
ਆ ਝੋਟੀ ਦੀ ਸ਼ਾਹੀ ਵੇਖ, ਪਾਕਿਸਤਾਨੀ ਰਵੇ ਚ ਆਉਂਦੀ ਆ।
ਨੇੜੇ ਨੇੜੇ ਹੋ ਕੇ, ਨੇੜੇ ਹੋ ਗਏ, ਨੇੜੇ ਹੋ ਗਏ। ਹਾਂ ਹਾਂ ਵਿਖਾ ਮੂੰਹ ਮਾ ਵਿਖਾ ਫਿਰ ਕਰੀ ਘੁਮਾ ਕੇ ਇੱਧਰ ਨੂੰ ਚੰਗੀ ਤਰ੍ਹਾਂ ਵੇਖੋ ਕਰਾਂ ਦੇ।
ਐ ਮੈਂ ਨਾ ਜੱਡ ਬਲੈਕ ਆ ਤੇ ਵੇਖ, ਕੋਚ ਬਣਾਉਣ ਵਾਲੀ ਝੋਟੀ ਆ।
ਲੈ ਚਲੋ ਕਰਾਂ ਜੀ। ਵੱਡੀ ਨਾਲੇ ਫੁੱਲ ਸਾਈਜ਼ ਆ ਇਹ, ਫੁੱਲ ਸਾਈਜ਼, ਫੁੱਲ ਸਾਈਜ਼।
ਫੁੱਲ ਵੱਡੀ ਫੁੱਲ। ਹਾਂ
ਆਹ ਕੈਮਰਾਮੈਨ ਨੇ ਬੜੇ ਭੰਗੜੇ ਪਾਏ ਆਪਣੇ ਹੈਂ, ਕੈਮਰਾਮੈਨ ਵੱਟ ਕੱਢਦੇ ਅੱਜ।
ਹਾਂ, ਨਹੀਂ ਕੈਮਰਾਮੈਨ ਨੇ ਅੱਜ ਵੱਟ ਕਰਦੇ ਸਮਾਂ ਹੀ ਸੰਦੀਪ ਸਿੰਘ ਭੰਗੜੇ ਵਾਲਾ ਇਹਦੇ।
ਹਾਂ ਬਸ ਬਸ ਬੋਲੋ ਜੀ ਫਿਰ।
ਹਾਂ ਨਹੀਂ ਸਾਹਿਬ, ਮੁੱਲ ਇਹਦਾ ਵੀ 1.40, ਜੈਸ ਨੂੰ 1.30 ਝੋਟੀ ਦਵਾਂਗੇ, 1.25 ਦੀ ਦਵਾਂਗੇ।
ਪੰਜ ਹੀ 25 ਦੀ ਚੱਲਣ ਦੋ ਕਰਾਂ ਦੇ।
ਹਾਂ,
ਇੱਧਰ ਆ ਜਾਓ। ਇਹ
ਇਹ ਝੋਟੀ ਥਲੇ ਵੀ ਇਹ ਵੀ ਪਰਸੋਂ ਸੂਈ ਆ, ਤਾਜ਼ਾ ਬੱਚਾ ਬਿਲਕੁਲ ਸੰਦੀਪ ਸਿੰਘ।
ਅੱਛਾ।
ਜਦੋਂ ਤੁਰੂ ਨਾ, ਤੂੰ ਆਖੇਂਗਾ ਅੱਜ ਆਪਾਂ ਗਾਂ ਆ।
ਹਾਂ, ਵਾਹ ਵੀ ਵਾਹ, ਵਾਕਈ ਗੱਲ ਸਹੀ ਹੈ ਬਾਈ।
ਬੌਲਾ 12 ਕਿਲੋ ਹੋਊ।
12 ਕਿਲੋ ਬੋਲਾ ਹੀ ਮੈਂ ਥੱਲੇ ਵੇਖੋ ਕਰਾਂ ਦੀ ਹੈ, ਕੱਟਾ ਮਗਰ ਵੇਖੋ ਕਰਾਂ ਜੀ।
ਇਹਦੇ ਮਗਰ ਕੱਟਾ ਬਿਲਕੁਲ, ਇਹਦੇ ਮਗਰ ਕੱਟਾ ਆਵੇ ਕੂਲਾ ਬੱਚਾ।
ਮੈਂ ਵੱਡੀ ਤੇ ਦੁੱਧ ਵਾਲੀ ਮੈਂ ਫਾੜੀ ਆ।
ਤੁਰਦੀ ਵੇਖ, ਫਾੜੀ ਵਾਲਾ ਚੱਡਾ ਲੱਗਾ, ਫਾੜੀ ਵਾਲਾ
ਮੈਂ ਤੁਰਾ ਵੇਖ, ਤੁਰਦੀ ਵੇਖੋ ਕਿਵੇਂ ਭਲਵਾਨਾਂ ਵਾਂਗੂ।
ਐ ਜਾਂਦੀ ਨਾ ਖਲਾਰ ਖਲਾਰ ਲੱਤਾਂ।
ਹਾਂ, ਇਹਦਾ ਹਾਂ ਮੂੰਹ ਮਾ ਆ ਵੇਖੋ ਕਰਾਂ ਦੀ, ਜੋ ਮਰਜੀ।
ਹਾਂ, ਵੱਡੀ ਝੋਟੀ ਫੁੱਲ।
ਮੈਂ ਚੰਗੀ ਰਿਕਾਰਡ ਵਾਲੀ ਮੱਝ ਆ, ਵੱਡੀ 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 ਆ।
ਹਾਂ,
ਚੁਆ ਪੋਲਾ ਪੋਲਾ ਪੋਲਾ।
ਐ ਰੂੰ ਵਰਗਾ।
ਚਲੋ ਲੈ ਚਲੋ ਕਰਾਂ ਦੀ, ਵੇਖੀ ਚਲੋ ਰੇਟ ਵੇਖ ਲਓ। ਇਹੋ ਜਿਹੇ ਮਈਆਂ ਕੀ ਕੀ ਹੁੰਦੇ ਆ ਤੇ ਬਾਈ ਰੇਟ ਵੇਖਿਆ ਨਹੀਂ ਕਰਾਂ ਦੀ। ਬੋਲ ਬਈ, ਚੱਲਣ ਦੋ।
ਸੰਦੀਪ ਸਿੰਘ, ਇਹਦਾ ਮੁੱਲ 1.5 ਆ, ਤੂੰ ਕਰਦੇ ਛੋੜ ਕੀ ਕਰਨਾ?
ਹਾਂ ਨਹੀਂ ਆਪੀ
1.40 ਦੀ ਜੱਸ ਨੂੰ ਦੇ ਦਾਂਗੇ ਯਾਰ, 1.35 ਦੀ।
ਹੋਰ ਕਰਦੇ ਯਾਰ, ਇੱਕ ਪੈਂਦੀ।
ਹਾਂ ਨਾ, ਹਾਂ ਝੋਟੀ ਵੇਖ, ਜਿਹੜਾ ਲੈ ਜੂ ਨਾ ਯਾਰ ਕਰੂ 17 18 ਕਿਲੋ ਝੋਟੀ ਦੁੱਧ ਦੀ।
ਹਾਂ ਨਹੀਂ ਬੁਖਾਰੇ ਕੈਮਰਾਮੈਨ ਕਰ ਲੇਵਾ ਥੱਲੇ ਕਰਾ। ਹਾਂ
ਝੋਟੀ ਦੇ ਇੱਧਰ ਯਾਰ ਵੇਖ, ਅਜੇ ਬੋਲੇ ਜਾਂ 12 ਕਿਲੋ ਬੋਲਾ ਹੋਊ।
ਹਾਂ, ਨਹੀਂ ਨਹੀਂ, ਬਸ ਠੀਕ ਆ। ਹੱਥ ਵੇਖ ਲੇਵਾ ਵੇਖ, ਦੀਂਦੇ ਕਿ ਨਹੀਂ ਜਗਦੇ ਆ ਵੀ ਕਰਾਂ ਦੇ।
ਐ ਝੋਟੀ ਥੱਲੇ 10 11 ਕਿਲੋ ਬੋਲਾ ਜੋ।
ਆ ਵੇਖੋ ਕਰਾਂ ਦੇ, ਚੱਲਣ ਦੋ। ਇਹ ਵੀ ਕੱਟੀ ਕੱਟਾ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਸੰਦੀਪ ਸਿੰਘ, ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਤੋਰੋ ਕਰਾ ਦੇ ਨੂੰ ਵੀ। ਲੋ ਜੀ ਵੇਖੋ ਵੇਖੋ, ਇਹ ਵੀ ਭਲਵਾਨਾਂ ਨੂੰ ਤੁਰਦੀ ਹੈ ਕਿ ਨਹੀਂ। ਤੋਰ ਵੀ ਗਗਨ ਸਿੰਘ ਅੱਜ
ਲੈ ਝੋਟੀ ਹਾਂ,
ਲਾ ਦੇ ਨੇਰੀਆਂ ਘਰਾਂ ਦੀ। ਅੱਜ ਉਹ ਜਦ ਤੂੰ ਕਹਿੰਦਾ ਫੜ ਲੋ ਫੜ ਲੋ ਹੋ ਜੇ, ਉਹ ਕੰਮ ਆਂਜੇ ਅੱਜ।
ਅੱਜ ਫੜ ਲਾ ਫੜ ਲਾ ਹੋਊਗੀ। ਅੱਜ ਵੀ ਨਾ ਜੇ ਕਿਸੇ ਮੌਕਾ ਸਾਂਭੇਗਾ ਫੇਰ ਨਹੀਂ ਉਹ ਸਾਂਭਿਆ ਜਾਣਾ।
ਅੱਜ ਆ ਰੱਸਾ ਹੱਥ ਨੂੰ ਫੜਨ ਦੇ ਕੰਮ ਕਰਿਆ ਜੀ।
ਹਾਂ ਹਾਂ, ਅੱਜ ਮੱਝਾਂ ਨਹੀਂ, ਅੱਜ ਗਾਵਾਂ।
ਚੱਲਣ ਦੋ ਕਰੇ। ਅਸੀਂ 2 ਦਿਨ ਬਾਹਰ ਰਹੇ ਆ, ਅਸੀਂ 2 ਦਿਨ ਬਾਹਰ ਰਹੇ ਆ। ਅੱਜ ਪਟਾਕੇ ਵੇਖੀ ਪੈਂਦੇ ਕਿਵੇਂ, ਪਟਾਕੇ ਵੀ ਓਰੀਜਨਲ ਪਟਾਕੇ, ਓਰੀਜਨਲ ਓਰੀਜਨਲ ਪਟਾਕੇ।
ਹਾਂ
ਹਾਂ ਵੀ ਫਿਰ
ਸੰਦੀਪ ਸਿੰਘ, ਮੁੱਲ ਦਾ 1.30 25 ਜੋ ਮਰਜ਼ੀ ਕਰੀ, 1.15 ਜੀ ਇਸ ਨੂੰ ਝੋਟੀ ਦੀ।
ਛੱਡ ਦੇ ਯਾਰ ਪੰਜ ਹੀ, ਇੱਕ 10 ਹੀ।
1.10 ਦੀ ਦੇ ਦਾਂਗੇ। ਹਾਂ,
ਛੋਟਾ ਵੇਖ ਲਓ ਅੱਜ ਬਾਈ ਦੀਆਂ।
ਐ ਝੋਟੀ ਥੱਲੇ ਦੁੱਧ 13 ਕਿਲੋ ਹੋਊਗਾ।
ਅੱਛਾ, ਵਾਹ, ਵੱਡੀ ਝੋਟੀ ਨਾਲੇ ਤੋਰੋ।
ਸਿੰਗ ਵੇਖ ਮੁੰਦਰੀ, ਮਗਰ ਇਹਦੇ ਵੀ ਕੱਟੀ ਹੂੰ,
ਮਗਰ ਇਹਦੇ ਵੀ ਕੱਟੀ ਤੇ ਵੱਡੀ ਝੋਟੀ ਆ।
ਵੱਡੀ ਫੁੱਲ ਸਾਈਜ਼।
ਵਾਹ ਵਾਹ, ਠੀਕ ਆ ਜੀ, ਚੱਲਣ ਦੋ।
ਝੋਟੀਆਂ ਬਾਮੀ ਪੀਸ ਕੱਢੇ ਆ,
ਬਾਂਬੀ ਪੀਸ ਬਾਂਬੀ, ਸਹੀ ਗੱਲ ਆ। ਤੋਰ ਕਰਾਂ ਦੇ,
ਰੱਬ ਨੇ ਦਿੱਤਾ ਖੁੱਲੇ ਭੰਡਾਰੇ ਹੀ ਹੁਣ।
ਆਂਦ ਕਰਾਂ ਦੇ, ਲਿਆ ਵੇਖ, ਚੱਲ ਬਈ।
ਹਾਂ, ਐ ਬੰਦੇ ਦੇ ਘਰ ਦੇ ਜਿੱਡੀ ਆ।
ਵੱਡੀ ਝੋਟੀ ਫੁੱਲ ਸਾਈਜ਼, ਥਣ ਦਿਖਾਓ ਕੈਮਰਾ ਜੀ, ਵੇਖੋ ਕਿਤੇ ਲੰਮੇ ਲੰਮੇ।
ਚੋਣ ਵੇ ਸੰਦੀਪ ਸਿਆਂ, ਨੀਂਦਾਂ ਆਉਂਦੀਆਂ ਉਹਦੇ। ਹਾਂ,
ਬਸ ਠੀਕ ਆ। ਹਾਂਜੀ ਫਿਰ
ਇਹ ਵੀ ਸੰਦੀਪ ਸਿੰਘ ਜੱਸ ਨੂੰ ਨਾ 1.10 ਦੀ ਝੋਟੀ ਦੇ।
ਹਾਂਜੀ, ਇੱਕ 10 ਦੀ
ਹਾਂ, ਇਹ ਵੀ ਇਹਦੇ ਬਰਾਬਰ ਹੀ ਦੇ ਦਾਂਗੇ, 1.5 ਦੀ ਦੇ ਦਾਂ, ਪੂਰੇ ਲੱਖ ਦੀ ਦੇ ਦਾਂਗੇ ਯਾਰ।
ਛੱਡ ਦੇ ਪੰਜ ਹੀ, ਇੱਕ ਪੰਜ ਦੀ। ਲੈ ਲੱਖ ਦੀ ਵੇਖ, ਪੂਰੀ ਲੱਖ ਦੀ ਵੇਖ ਓਏ।
ਮੁੰਡੇ ਦਾ ਕਰਕੇ ਹੋਰ 5 ਛੱਡ ਦਾਂਗੇ।
ਵਾ ਠੀਕ ਆ।
ਹਾਂ ਹਾਂ,
95 ਦੀ, 50 ਪੰਜ ਹੋਰ ਛੱਡ ਦਈਏ।
ਨਹੀਂ, ਹੋਰ ਨਹੀਂ ਪੰਜ ਛੱਡਿਆ।
ਚੱਲ ਠੀਕ ਆ।
ਆ ਝੋਟੀ ਦਾ ਬੱਚਾ ਮਰ ਗਿਆ, ਬਾਅਦ ਚੁੱਕਦੇ ਆ।
ਬੰਦ ਕਰ ਦੇ ਫੋਨ, ਬੀਜੀ ਆ ਭਾਈ।
ਦੁੱਧ ਇਹਦੇ ਥੱਲੇ 9 ਹੋਵੇ, 9.5 ਹੋਵੇ, ਕੱਦ ਵੱਡਾ, ਬੱਚਾ ਨਹੀਂ ਹੈਗਾ।
ਹਾਂਜੀ, ਅੱਛਾ ਵਿਖਾਓ ਜੀ, ਵੇਖ ਲਓ ਮਿਲਦੀ ਕਿਵੇਂ ਆ।
ਹਾਂ, ਮਿਲਦੀ ਸੰਦੀਪ ਸਿੰਘ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੀ ਦੇ, ਝੂਠ ਮਾਰ ਕੇ ਮਹੀਂ ਨਹੀਂ ਦੇਣੀ।
ਦੋਵਾਂ ਸਭ ਟੀਕੇ ਨਾਲ ਸਮਝੋ ਬਸ।
ਹਾਂ, ਨਹੀਂ, ਇੱਕ ਟਾਈਮ ਡਿੰਗ ਕੇ ਮਿਲਦੀ।
ਬਿਲਕੁਲ ਪਤਾ ਹੀ ਕੋਈ ਨਹੀਂ, ਪਤਾ ਬਾਹਰ ਗਾ ਤੁਸੀਂ।
ਹਾਂ, ਬਗਾਨੇ ਥਾਂ ਡੰਗਰ ਜਾ ਕੇ ਕਰ ਜੇ ਕੋਈ ਕਹਿ ਨਹੀਂ ਸਕਦੇ।
ਹਾਂ ਆ ਜਾਓ। ਤੇ ਇਹਦੀ ਕੀਮਤ
ਇਹ ਤਾਂ ਸੰਦੀਪ ਸਿੰਘ ਮੈਂ ਤੇ ਆਪਾਂ ਲਈ ਵੱਧ, ਹਾਂ ਨਾ 55 ਦੀ ਦੇ ਦਾਂਗੇ, ਪੂਰੇ 50 ਦੀ ਦੇ ਦਾਂਗੇ।
ਪੂਰਾ 50 ਦੀ।
ਹੁਣ ਛੋਟ ਹੀ ਕਰਾਂਗੇ।
ਦੁੱਧ ਸਹੀ ਸਹੀ ਦੁੱਧ।
ਸਹੀ ਦੁੱਧ 8 ਕਿਲੋ ਦੀ ਮੇਰੀ ਗਰੰਟੀ।
ਚੱਲ ਬਈ 8 ਕਿਲੋ ਦੀ ਗਰੰਟੀ ਫੁੱਲ।
ਹਾਂ, ਚੋਣ ਇੱਕ ਨੰਬਰ, ਉਹ 8 ਤੋਂ ਪਾਈਆ ਨਾ ਘਟੂ।
2000 ਹੀ ਹੋਰ ਛੱਡ ਦੇ ਯਾਰ, 48 ਦੀ ਜਾਨ, 48 ਦੀ।
48 ਹਾਂ ਦੇ ਦਾਂਗੇ।
8 ਕਿਲੋ ਦੁੱਧ 48,000 ਦੀ। ਵੇਖੋ ਅੱਜ ਸੰਜਣਾ ਲੈ ਕੇ ਜਾਏ ਮੇਰਾ ਵੀਰ, ਕਿਉਂਕਿ ਟੀਕੇ ਦੋਵੇਂ ਪਾਸੇ ਲਾ ਸਕਦੀ ਹੈ ਬਸ, ਦੋਵੇਂ ਸੁਬਾਹ ਵੀ ਤੇ ਸ਼ਾਮੀ ਵੀ।
ਹਾਂ, ਨਹੀਂ, ਆਪਾਂ ਮਰੇ ਬੱਚੇ ਦੀ ਦਿੱਤੀ ਆ। ਹਾਂ, ਇਹਦੇ ਮਗਰ ਕੱਟੀ ਜੋ ਬੂਰੀ।
ਹਾਂ ਬਿਲਕੁਲ ਠੀਕ ਹੈ ਨਾ। ਲੋ ਇਹਨੇ ਮੈਂ ਕੱਟੀ ਬੂਰੀ ਦੁੱਧ।
ਹਾਂ, ਇਹ ਬਾਈ ਉਹ ਆਪਣੀ ਵੀਡੀਓ 'ਚ ਪਾਈ, ਬੰਦੇ ਨੇ ਸਾਈ ਕੀਤੀ ਤੇ ਬਾਈ ਫੋਨ ਨਹੀਂ ਚੁੱਕਿਆ।
ਚਲੋ ਕੋਈ ਨਹੀਂ, ਇਹ ਚੱਲੀ ਜਾਣਾ, ਚੱਲੋ ਤਾਂ ਕੋਈ ਨਹੀਂ।
ਝੂਠ ਨਹੀਂ ਆਪਾਂ ਮਾਰਨਾ। ਹਾਂ
ਉਧਰ ਪਤਾ ਹੈ ਪਸ਼ੂ ਹਰੇਕ ਕੋਈ ਸਾਰੇ ਦੇ ਵੇਖਦੇ ਨਹੀਂ ਹੁੰਦੇ, ਚਲੋ ਫੜੇ ਵੀ।
ਹਾਂ, ਨਹੀਂ, ਸਾਈ ਆਈ 1000 ਰੁਪਈਆ ਦੀ, ਭੁਲੱਥ ਦਾ ਹੀ ਬੰਦਾ।
ਅੱਛਾ ਠੀਕ ਆ, ਬੋਲ ਫਿਰ ਇਹਦਾ ਮੁੱਲ।
ਇਹਦੀ 1000 ਆਈ ਉਦੋਂ, ਦੋ ਛੱਡਿਆ ਤੇ ਹਾਂ ਨਾ ਹੀ 65,000 ਦੀ ਲਈ, ਦੋ ਘੱਟ 70 ਦੀ ਦਿੱਤੀ ਉਦੋਂ।
ਹਾਂ ਹੁਣ ਹੋਰ ਕਰਦੇ ਯਾਰ
ਹਾਂ ਨਾ 65 ਦੀ ਦੇ ਦਾਂ, 1000 ਕਰ ਦਾਂਗੇ, 64 ਦੀ ਦੇ ਦਾਂਗੇ, ਜਾਂ ਦੇ ਦਾਂਗੇ 63 ਦੀ।
63 ਦੀ, ਹੋਰ 62 ਦੀ,
ਹੁਣ ਇਹ ਤੋਂ ਨਾ ਘਟਾ ਦੀ, 62 ਦੀ ਦੇ ਦਾਂਗੇ। ਖੋਟਿਆ ਨਹੀਂ, ਨਹੀਂ ਫਿਰ ਹਾਂ
60 ਦੀ ਜਾਣ ਦੇ ਯਾਰ, ਨਹੀਂ ਜਾਣ ਦੇ, ਉਹ ਜਾਣ ਦੇ ਯਾਰ, ਕੁਛ ਨਹੀਂ ਜਾਣ। 60,000 ਦੀ ਆ ਸੇਲ, ਅੱਜ ਸੇਲ ਲੱਗਣੀ ਅਸੀਂ ਅੱਜ।
ਜਾਂ ਦੇ ਦਾਂਗੇ।
ਅੱਜ ਨਹੀਂ ਬੋਲਣਾ ਨਹੀਂ ਕਹਿੰਦੇ, ਇਹ ਮਰਜ਼ੀ ਕਢਾਈ ਚੱਲੋ,
ਹੈਂ, ਅੱਜ ਨਹੀਂ ਬੋਲਦੇ।
ਅੱਜ ਆਪਾਂ ਹੀ ਬੋਲਣਾ।
ਹਾਂ
ਤੇ ਆਹ
ਸਰੀਰ ਇਹ ਝੋਟੀ ਦਾ ਬੱਚਾ ਮਰਿਆ, ਬੂਸ਼ੀ ਦੇ ਮਿਲਦੀ।
ਅੱਛਾ
ਦੁੱਧ ਦੇ ਵੇਲੇ 13 ਹੋ ਜੇ, 13.5 ਕਿਲੋ ਹੋ ਜੇ।
ਹਾਂਜੀ,
ਇਹਦੀ ਗੱਭਣ ਦੀ ਵੀਡੀਓ ਵੀ ਹੈਗੀ ਆ।
ਅੱਛਾ ਬੱਚਾ ਮਰ ਗਿਆ।
ਬੱਚਾ ਮਰ ਗਿਆ ਹੋਵੇ ਕਿ ਬੂਸ਼ੀ ਟੰਗੀ ਇਹਦੀ।
ਓ ਚਲੋ ਦੋਵਾਂ ਦੇ ਬੱਚੇ ਮਰੇ।
ਇਹ ਤੇਰੇ ਚੈਨਲ ਤੇ ਝੋਟੀ ਵੇਚੀ, ਬੱਚਾ ਮਰਨ ਕਰਕੇ ਲਿਆਂਦੀ।
ਹਾਂ
ਉਹ ਆਂਦੇ ਸਾਨੂੰ ਕੋਈ ਬੱਚੇ ਵਾਲੀ ਦੇ ਦਿਓ, ਉਹਨਾਂ ਨੂੰ ਬੱਚੇ ਵਾਲੀ ਦੇ ਦਿੱਤੀ ਆ।
ਬੋਲ ਬੋਲ ਫਿਰ।
ਹਾਂ, ਤੇ 13 13.5 ਕਿਲੋ ਦੁੱਧ ਮਿਣ ਕੇ ਲੈ ਜਾਵਾਂਗਾ, ਉੱਥੇ ਮੂੰਹ ਟੰਗਿਆ ਇਹਦਾ ਬੱਚੇ ਦਾ, ਧਾਰ ਤੇ ਮਿਲੂਗੀ।
ਅੱਛਾ ਧਾਰ ਤੇ 13 13.5 ਕਿਲੋ ਦੁੱਧ
ਹਾਂ, 13 ਕਿਲੋ ਤੇ ਪੱਕਾ ਰੇ।
ਪੱਕਾ, 13 ਕਿਲੋ ਦੁੱਧ। ਚਲੋ
ਚੋਣ ਫਿਰ ਏਡੀ ਜਾਰੀ ਨਲਕਾ ਹੀ ਆ।
ਬਸ ਠੀਕ ਆ। ਹਾਂਜੀ ਫਿਰ
ਸੰਦੀਪ ਸਿੰਘ ਦਿੱਤੀ ਆਪਾਂ 95,000 ਦੀ, ਝੂਠ ਨਹੀਂ ਮਾਰਨਾ।
ਅੱਛਾ ਹੁਣ
ਹੁਣ ਜਿਹੜੀ ਮਹੀਂ ਆ ਨਾ, 80 ਦੀ ਦੇ ਦਾਂਗੇ।
ਕਿੰਨੇ ਟਾਈਮ ਹੋ ਗਿਆ ਬੱਚੇ ਮਰੇ ਨੂੰ?
ਆਏ ਤੇ ਸੰਦੀਪ ਸਿੰਘ 20 ਦਿਨ 25 ਦਿਨ ਹੋਏ ਆ, ਵੀਡੀਓ ਕੱਢ ਦਾਂਗੇ ਤੇਰੇ ਚੈਨਲ ਤੋਂ।
ਹੋਰ ਛੱਡ ਦੇ, ਛੱਡ ਦੇ, ਛੱਡ ਦੇ, ਹੋਰ
ਅਜੇ 20 25 ਦਿਨਾਂ 'ਚ ਪਈ ਆ।
ਛੱਡ ਦੇ,
ਪਹਿਲੇ ਨੰਬਰ ਤੇ ਝੋਟੀ ਪਾਈ, ਇੱਕ ਪੰਜ ਦਾ ਮੁੱਲ ਕੀਤਾ ਤੇ 95 ਦੀ ਦਿੱਤੀ।
ਛੱਡ ਦੇ ਹੋਰ
ਹਾਂ, ਛੱਡ ਦਾਂਗੇ, ਪੰਜ ਹੀ ਛੱਡ ਦਾਂਗੇ, ਪੂਰੇ 75 ਦੀ ਜੱਸ ਨੂੰ ਦੇਵਾਂਗੇ,
70 ਦੀ ਚੱਲਣ ਦੇ, ਜਾਣ ਦੇ।
ਦੇ ਦਾਂਗੇ ਯਾਰ।
13 ਕਿਲੋ ਦੁੱਧ ਪੂਰਾ ਮਿਣ ਕੇ ਲੈ ਕੇ ਜਾਇਆ ਜਾ ਉਹਦਾ।
ਹਾਂ, ਜੇ ਕੋਈ ਵੀਡੀਓ ਮੰਗੇ ਆਪਣੇ ਤੋਂ ਬਣੀ ਹੈਗੀ, ਤੇਰੇ ਚੈਨਲ ਤੇ ਪਈ, ਅੱਜ 25 ਦਿਨ ਹੋ ਗਏ ਪੂਰੇ।
ਚਲ ਬਸ ਠੀਕ ਆ। ਇਧਰ ਬਾਅਦ ਆਹੀ ਆ ਦੋ ਗਾਵਾਂ ਵੀ ਸੂਈਆਂ ਸੂਈਆਂ, ਦੋਵੇਂ ਗਾਵਾਂ ਵੱਡੀਆਂ ਨਾਲ ਐਚ ਬੋਦੀ ਵਾਲੀਆਂ, ਬੋਦੀ ਵਾਲੀਆਂ।
ਦੋ ਗਾਵਾਂ ਆਪਣੇ ਨੂੰ ਗੱਬਣਾ ਗੱਬਣਾ ਵੱਡੀਆਂ।
ਚੈੱਕ ਵੱਡੀ ਵੇਖੂਗਾ ਇਹ ਕਿੰਨੇ ਟਾਈਮ ਲੈਂਦੀ ਆ?
ਸੰਦੀਪ ਸਿੰਘ, 25 ਪਲੱਸ ਦਾ ਰਿਕਾਰਡ ਆ ਵੈੜ ਦਾ ਇਹਦਾ।
ਅੱਛਾ।
ਨਸਲ ਬਰੀਡ ਵੇਲਾ ਕਿੱਡੀ, ਰਾਤੀ ਆਈ ਆਪਣੇ ਕੋਲ।
ਨਹੀਂ, ਚੰਗੀ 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 ਆ, ਚੰਗੀ ਆ, ਚੰਗੀ ਵੈੜ।
ਹਾਂ, ਢਾਂਚਾ ਵੇਲਾ ਕਿੱਡਾ ਵੈੜ ਦਾ, ਝੂਠ ਨਹੀਂ ਮਾਰਨਾ। ਤੀਜੇ ਸੂਏ ਸੂਣੀ ਐਤਕੀ, ਰਾਤੀ ਆਈ ਜੇ, ਥੋੜੀ ਜਿਹੀ ਇੱਕ ਬੱਤੀ ਨਹੀਂ ਹੈਗੀ, ਪਾਣੀ ਤਾਂ ਨਹੀਂ ਢਾਉਣਾ ਮਾਲ ਨੂੰ।
ਹਾਂ, ਤੇ ਮੁੱਲ?
ਮੁੱਲ ਸੰਦੀਪ ਸਿੰਘ ਜਦੋਂ ਤੇ ਵੇਖੀਏ ਇਹੋ ਹੀ 80 80 ਦੀਆਂ ਵਿਕਣ ਡਈਆਂ ਈ। ਮਗਰੋਂ ਡਿਜ਼ਾਈਨ ਵਿਖਾ ਗਾਂ ਦੇ,
ਦਿਖਾਓ ਵੀ ਡਿਜ਼ਾਈਨ ਕਰਾ ਦੇ। ਲਓ ਜੀ, ਵੇਖੋ ਡਿਜ਼ਾਈਨ ਗਾਂ ਦਾ। ਹਾਂਜੀ, ਬੋਲੋ।
ਪਿਓਰ ਨਸਲ ਆ। ਸੰਦੀਪ ਸਿੰਘ ਮੁੱਲ 75 80 ਜੋ ਮਰਜ਼ੀ ਕਰੀਏ, ਜੈਸ ਨੂੰ 65,000 ਦੀ ਵੱਛੀ ਦੇ ਦਾਂਗੇ ਪੂਰੇ 60 ਦੀ, ਉਹ ਚੋਂ ਛੋੜ ਹੀ ਕਰਾਂਗੇ ਆਪਾਂ ਯਾਰ।
60 ਦੀ ਕਿੰਨੀ? ਦੋ ਹੀ 58,000 ਦੀ।
ਯਾਰ ਦੋ ਛੱਡ ਦਾਂਗੇ 58,000 ਦੀ ਜੈਸ ਨੂੰ ਦਵਾਂਗਾ।
ਜਾਣ ਦੋ, ਚਾਂਦ ਵੇਖੀ ਜਾਊ ਅੱਜ ਫਿਰ।
ਹਾਂ,
ਚਲੋ, ਤੇ ਆਹ ਪਰਲੀ?
ਇਹ ਵੱਛੀ 20 ਦਿਨ ਖੜਦੀ ਜੋ, ਮਹੀਨਾ ਵੀ ਖੜ ਸਕਦੀ ਜੋ।
ਅੱਛਾ, ਠੀਕ ਆ,
ਹਾਂ, ਇਹ ਉਹ ਦਿਨ ਆਪਾਂ ਤੁਹਾਡੀ ਵੀਡੀਓ ਤੇ ਪਾਈ ਸੀ।
ਬਸ ਠੀਕ ਆ।
ਹਾਂ, ਦੋਂਦੀ ਜੋ ਜੇ ਪਿਓਰ, ਦੋ ਦੰਦ,
ਦੋ ਦੰਦ। ਚਲੋ ਬਈ, ਬਸ ਠੀਕ ਆ। ਆਣ ਦੋ।
ਬਹੁਤ ਜ਼ਿਆਦੀ ਸੀਸ ਲੱਗ।
ਇਹਦੀ ਫਿਰ ਕੀਮਤ ਆ?
ਇਹ ਵੀ 58 ਦੀ ਦੇ ਦਾਂਗੇ ਪੂਰੇ 55 ਦੇ।
ਪੂਰਾ 55 ਦੀ। ਜਾਨ ਲਾਸਟ ਪੀਸੀ ਆ।
ਹਾਂ, ਲਾਸਟ ਪੀਸ ਆ 53,000 ਦੀ ਜੱਸ ਨੂੰ ਦੇਣੀ ਹੁਣ।
ਦੋ ਹੀ ਹੋਰ 53 ਦੀ। 53,000 ਦੀ ਯੈਸ ਲੋ।
ਹਾਂ,
ਬਸ ਠੀਕ ਆ। ਤੇ ਪਸ਼ੂ ਮੇਰਾ ਵੀ ਚੈੱਕ ਕਰ ਲੈ ਸਾਰੇ ਤੁਸੀਂ, ਤਾਂ ਵੇਖ ਲਓ ਇੱਕ ਵਾਰੀ ਲੈਵਲ ਨੂੰ ਫਿਰ ਚੈੱਕ ਕਰ ਲਓ ਇਹਨਾਂ ਦੇ, ਪਰ ਆਪਦਾ ਇੱਥੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਏ ਮੇਰੇ ਵੀਰ, ਪੂਰੀ ਤਸੱਲੀ ਨਾਲ, ਠੀਕ ਹੈ ਨਾ?
ਮੈਂ ਨਾ ਕਿ ਚੱਡੇ ਗਾਵਾਂ ਵਾਲੇ ਲੱਗੇ ਆ, ਗਾਵਾਂ ਵਾਲੇ।
ਹਾਂਜੀ, ਆ ਵੇ ਗਾਵਾਂ ਚੱਡੇ, ਵਾਕਈ ਗੱਲ ਗਾਵਾਂ ਚੱਡੇ ਲੱਗੇ ਅੱਜ, ਠੀਕ ਹੈ ਨਾ?
ਹਾਂ ਸੰਦੀਪ ਦਾ ਹਲੇ ਮੈਂ ਝੋਟੀਆਂ ਵੇ ਕੈਮਰਾ ਮੈਂ ਲਾਗੇ ਲਿਆ ਮਾੜਾ ਜਿਹਾ।
ਚਲੋ, ਆ ਵੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ। ਆ ਵੇ ਕੈਮਰਾਮੈਨ ਵਿਖਾਓ ਮੜਾ ਲੈ ਲਓ ਬਈ। ਅੱਜ ਹੀ ਵੀਡੀਓ ਆਏ ਨਹੀਂ ਨਾਲੇ, ਅੱਜ 18 ਤਰੀਕ ਹੀ ਆ ਤੇ ਦਿਨ ਹੈਗਾ ਵੀਰਵਾਰ ਮੇਰਾ ਵੀਰ, ਠੀਕ ਹੈ ਨਾ?
ਹਾਂਜੀ
ਤੇ ਬਾਕੀ ਬਾਈ ਨੂੰ ਕਮੈਂਟਾਂ ਦੇ ਵਧਾਈਆਂ ਦਿਆ ਜੀ ਅੱਜ, ਠੀਕ ਹੈ ਨਾ?
ਹਾਂਜੀ, ਚਲੋ।
ਚਲੋ ਐਂ ਚੱਲੇ ਕੰਮ ਐਂ ਚੱਲੇ ਜਾਣੇ ਨਹੀਂ।
ਹਾਂਜੀ, ਪਿੰਡ ਜੀਓ ਵਾਲਾ ਆਪਣਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 730।
ਇੱਕ ਵਾਰੀ ਫਿਰ ਨੱਚ ਕੇ ਦਿਖਾ ਦੇ ਜਿਵੇਂ ਨੱਚਿਆ।
ਨੱਚਦੇ ਨੇ ਅੱਜ ਉਹਦੇ ਨੱਚੀ ਜਾਣਾ ਨੇ ਅੱਜ ਆਟੋਮੈਟਿਕ।
ਠੀਕ ਹੈ, ਹਾਂ ਠੀਕ ਹੈ ਮੇਰਾ ਵੀਰ, ਸਤਿ ਸ਼੍ਰੀ ਅਕਾਲ।
ਹਾਂ।